ਮੰਨ ਲਓ ਤੁਸੀਂ ਬਾਉਂਡਰੀ ਲਾ ਲਈ, ਫਸਲ ਤੁਹਾਡੇ ਉਨੀ ਹੁੰਦੀ ਰਹੀ, ਤਾਂ ਤੁਹਾਡੇ 5 ਸਾਲਾਂ 'ਚ ਕੋਈ 10-20 ਲੱਖ ਰੁਪਈਆ ਇਕੱਠਾ ਹੋ ਜਾਊਗਾ।
ਹਾਂਜੀ ਜੀ,
ਊਂ ਜ਼ਿਮੀਂਦਾਰ ਕੋਲੇ ਬਾਈ ਪੈਸਾ ਨਹੀਂ ਇਕੱਠਾ ਹੁੰਦਾ।
ਹਾਂਜੀ
ਤਾਂ ਹੀ
ਸ਼ਾਮ ਨੂੰ ਦੁੱਧ ਚੋਣ ਤੋਂ 1 ਘੰਟਾ ਪਹਿਲੇ ਤੁਸੀਂ ਦੇ ਸਕਦੇ ਹੋ।
ਜੀ,
ਕਈ ਵਾਰੀ ਕੀ ਹੁੰਦਾ ਜੀ, ਸੂਣ ਤੋਂ ਬਾਅਦ।
ਚੀਜ਼ਾਂ ਦਾ ਇਹਨੇ ਇਲਾਜ ਕਰਤਾ। ਸਭ ਤੋਂ ਪਹਿਲਾਂ ਇਹ ਗਰਮ ਘੱਟ ਹੁੰਦੀ ਹੈ ਜੀ, ਇਹ ਖੜਕਾ ਘੱਟ ਕਰਦੀ ਹੈ ਜੀ।
ਹਾਂਜੀ ਜੀ, ਹਾਂ ਹਾਂਜੀ ਜੀ
कर लो खेतों में बैठे और कहीं भी ले जाओ, पूरा रोशनी लो।
ਜੀ
साथ में ये येलो लाइट भी है, व्हाइट लाइट भी है, पार्किंग लाइट भी है।
ਹਾਂਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਆਏ ਹੋਏ ਹਾਂ ਜੀ PDFA ਮੇਲਾ ਜਗਰਾਓਂ ਦੇ ਵਿੱਚ, ਤੇ ਪਿਛਲੇ ਭਾਗ ਦੇ ਵਿੱਚ ਆਪਾਂ ਤੁਹਾਨੂੰ ਮੇਲੇ ਦੀ ਜਿਹੜੀ ਉਹ ਡੈਰੀ ਫਾਰਮਿੰਗ ਦੇ ਨਾਲ ਤੇ ਐਗਰੀਕਲਚਰ ਦੇ ਨਾਲ ਰਿਲੇਟਡ ਜਿਹੜੇ ਇੰਪਲੀਮੈਂਟ ਸੀ ਉਹ ਸਾਰੀਆਂ ਸਟਾਲਾਂ ਦਿਖਾਈਆਂ ਸੀ, ਤੇ ਆਪਾਂ ਹੁਣ ਅੱਜ ਇਹ ਭਾਗ ਦੇ ਵਿੱਚ ਤੁਹਾਨੂੰ ਅੱਗੇ ਦੀਆਂ ਸਟਾਲਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸਾਰੀਆਂ ਸਟਾਲਾਂ ਹੁੰਦੀਆਂ ਨੇ ਮੇਲੇ ਦੇ ਵਿੱਚ। ਇੱਧਰ ਪਿੱਛੇ ਵੀ ਤੁਸੀਂ ਦੇਖੋ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਸਾਰੀਆਂ ਸਟਾਲਾਂ ਆਪਾਂ ਦੇਖਦੇ ਹਾਂ। ਸੋ ਵੀਡੀਓ 'ਚ ਐਂਡ ਤੱਕ ਬਣੇ ਰਹੋ, ਸਾਰਾ ਮੇਲਾ ਤੁਹਾਨੂੰ ਘੁਮਾਉਂਦੇ ਹਾਂ ਅਤੇ ਜਿੱਥੇ ਪਸ਼ੂਆਂ ਦੇ ਮੁਕਾਬਲੇ ਹੁੰਦੇ ਨੇ ਉਹ ਵੀ ਤੁਹਾਨੂੰ ਜਿਹੜੇ ਹੋਏ ਇਹ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਹੁਣ ਆਪਾਂ ਪਹੁੰਚੇ ਹਾਂ ਗਰੀਬੀ ਚੱਕ ਮਹਿਕਮਾ ਸਟਾਲ ਤੇ।
ਆ।
ਤੇ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਇਹ ਆਪਣਾ ਕੀ ਕਨਸੈਪਟ ਆ ਗਰੀਬੀ ਚੱਕ ਮਹਿਕਮਾ? ਪਹਿਲਾਂ ਤਾਂ ਇਹਦੇ ਬਾਰੇ ਕਿਸਾਨਾਂ ਨੂੰ ਆਪਾਂ ਜਾਣਕਾਰੀ ਦਈਏ।
ਬਾਈ ਜੀ, ਕਿਸਾਨਾਂ ਨੂੰ ਗਰੀਬੀ ਚੱਕ ਮਹਿਕਮੇ ਬਾਰੇ ਜਾਣਕਾਰੀ ਸਾਡੀ ਇਹ ਆ ਵੀ ਮੋਸਟਲੀ ਸਾਡੀ ਕਿਸਾਨੀ ਆ ਪਿਛਲੇ ਸਮੇਂ 'ਚ ਇੰਨੀ ਕੁ ਦਬ ਗਈ ਥੱਲੇ, ਜਾਂ ਬਹੁਤ ਸਾਰੀਆਂ ਫਸਲਾਂ ਜਿਵੇਂ ਹੁਣ ਫੇਰ ਹਾਲੇ ਕਣਕ ਝੋਨੇ ਥੋੜਾ ਬਹੁਤਾ ਬਚਤ ਹੋਈ ਆ, ਪਰ ਓਨੀ ਬਚਤ ਨਹੀਂ ਹੁੰਦੀ। ਕਣਕ ਝੋਨੇ ਦੀ ਫਸਲ ਜੇ ਆਪਣੇ ਲੱਖ ਰੁਪਏ ਦੀ ਨਿਕਲਦੀ ਆ, 60-70 ਦਵਾਈਆਂ ਵਾਲਿਆਂ ਨੂੰ ਦੇ ਆਉਣੇ ਆ, ਵਿੱਚੋਂ ਆਪਾਂ ਰੇਹਾਂ ਸਪਰੇਆਂ ਦੇ ਖਰਚੇ ਵਧਾ ਲਏ। ਸੋ ਆਪਣੀ ਗਰੀਬੀ ਕਿਵੇਂ ਚੱਕੀ ਜਾਊਗੀ? ਅਸੀਂ ਵਣ ਖੇਤੀ ਨੂੰ ਪ੍ਰਮੋਟ ਕਰਦੇ ਆ ਵੀ ਬਾਈ ਜੀ ਸਪੈਦਾ ਲਾ ਲਓ। ਇਹਦੇ ਨਾਲ ਕੀ ਹੋਊਗਾ? ਮੰਨ ਲਓ ਤੁਸੀਂ ਬਾਉਂਡਰੀ ਲਾ ਲਈ, ਫਸਲ ਤੁਹਾਡੇ ਉਨੀ ਹੁੰਦੀ ਰਹੀ, ਤਾਂ ਤੁਹਾਡੇ 5 ਸਾਲਾਂ 'ਚ ਕੋਈ 10-20 ਲੱਖ ਰੁਪਈਆ ਇਕੱਠਾ ਹੋ ਜਾਊਗਾ।
ਹਾਂਜੀ ਜੀ,
ਊਂ ਜ਼ਿਮੀਂਦਾਰ ਕੋਲੇ ਬਾਈ ਪੈਸਾ ਨਹੀਂ ਇਕੱਠਾ ਹੁੰਦਾ।
ਹਾਂਜੀ
ਤਾਂ ਹੀ ਗਰੀਬੀ ਚੱਕੀ ਜਾਊਗੀ ਜੇ ਆਪਾਂ ਵਣ ਖੇਤੀ ਨੂੰ ਅਪਣਾਵਾਂਗੇ।
ਜੀ,
ਇਸੇ ਕਰਕੇ ਅਸੀਂ ਆਪਦਾ ਸਲੋਗਨ ਰੱਖਿਆ ਗਰੀਬੀ ਚੱਕ ਮਹਿਕਮਾ ਬਾਈ ਜੀ।
ਠੀਕ ਹੈ ਜੀ। ਤੇ ਇਹਦਾ ਰੇਟ ਕਿੰਨਾ ਵਾ ਵੀਰੇ ਪਰ ਬੂਟੇ ਦਾ ਜੇ ਆਪਾਂ ਗੱਲ ਕਰੀਏ?
ਇਹ ਜੇ ਆਪਾਂ ਰੇਟ ਤੋਂ ਪਹਿਲਾਂ ਗੱਲ ਕਰਦੇ ਹਾਂ ਵੈਰਾਈਟੀ ਦੀ, ਇਹ ਓਰੀਜਨਲ ਵੈਰਾਈਟੀ P23 ਆ ਬਾਈ ਜੀ।
ਹਾਂਜੀ, ਠੀਕ ਹੈ ਜੀ।
P23 ਹੀ ਕਿਉਂ ਆਪਾਂ ਵੇਚਣੀ ਸ਼ੁਰੂ ਕੀਤੀ ਜਾਂ ਇਹਦੇ 'ਚ ਆਪਾਂ ਨਰਸਰੀ ਸ਼ੁਰੂ ਕੀਤੀ ਆ?
ਹਾਂਜੀ
ਕਿਉਂਕਿ ਬਹੁਤ ਘੱਟ ਪਾਣੀ ਪੀਂਦੀ ਆ।
ਹਾਂਜੀ
ਮੋਸਟਲੀ ਪ੍ਰਚਾਰ ਕੀ ਆ ਵੀ ਬਾਈ ਇਹ ਪਾਣੀ ਪੀਜੂ, ਪਾਣੀ ਨਹੀਂ ਪੀਂਦਾ ਬਾਈ ਜੀ, ਇਹ ਸਾਡੀ ਗਰੀਬੀ ਚੱਕਦਾਗਾ।
ਹਾਂਜੀ
ਜਦੋਂ ਆਪਾਂ ਵਣ ਖੇਤੀ ਨਹੀਂ ਕਰਦੇ, ਉਸੇ ਫਸਲ ਚੱਕਰ 'ਚ ਉਲਝੇ ਰਹਿੰਦੇ ਆ, ਤਾਂ ਆਪਣੇ ਹਾਲਾਤ ਹੀ ਇਹ ਰਹਿੰਦੇ, ਆਪਾਂ ਉਹੀ ਮਗਰ ਲੱਗਣ ਵਾਲਾ ਕੰਮ ਲਾ ਲਓ ਵੀ ਜਿਹੜਾ ਮਰਜ਼ੀ ਸਾਨੂੰ ਲਾ ਕੇ ਲੈ ਜੇ, ਹਨਾ।
ਜੀ, ਹਾਂਜੀ
ਤੇ ਜੇ ਆਪਾਂ ਬਾਈ ਸੌਖੇ ਤਕੜੇ ਹੋ ਗਏ, ਆਪਾਂ ਕਿਸੇ ਮਗਰ ਨਾਰੇ ਲਾਉਣੋਂ ਹਟ ਜਾਂਗੇ, ਤਾਂ ਹੀ ਇਹਨੂੰ ਨਿੰਦਿਆ ਗਿਆ ਸੀਗਾ।
ਹਾਂਜੀ ਜੀ,
ਸੋ ਬਾਈ ਇਹ ਜਿਹੜਾ ਰੇਟ ਆ ਜਿਹੜਾ ਉਹ 20 ਰੁਪਏ ਪਰ ਪਲਾਂਟ ਰੱਖਿਆ ਅਸੀਂ ਹਰੇਕ ਵਾਸਤੇ, ਚਾਹੇ ਕਿਸੇ ਨੇ 2 ਬੂਟੇ ਲਾਉਣੇ ਆ, ਕਿਸੇ ਨੇ 20 ਕਿੱਲੇ ਲਾਉਣੇ ਆ। ਤੇ ਇਹਨੂੰ ਅਸੀਂ ਸਾਰਾ ਅਸੀਂ ਲਾ ਕੇ ਵੀ ਆਉਣੇ ਆ ਬਾਈ, ਸਾਡੇ ਕੋਲੇ ਲੇਬਰ ਵੀ ਹੁੰਦੀ ਆ, ਪੂਰੇ ਪੰਜਾਬ 'ਚ ਡਿਲੀਵਰੀ ਵੀ ਆ। ਪਰ ਜਿਹੜੇ ਭਰਾ ਲਾ ਰਹੇ ਆ, ਇੱਕ ਮੈਂ ਛੋਟਾ ਜਿਹਾ ਵੇਚਦੀ ਦੱਸ ਦਿੰਦਾ, ਜਦੋਂ ਵੀ ਲਾਉਣਾ ਕਿਸੇ ਕਿਸਾਨ ਨੇ, ਇਹਨੂੰ 60% ਧਰਤੀ 'ਚ ਲਾਉਣਾ ਬਾਈ, ਠੀਕ ਹੈ।
ਠੀਕ ਹੈ ਜੀ।
ਇਹਦੀ ਪਛਾਣ ਹੈ ਜਿਹੜੇ ਆਹ P23 ਦੇ ਉੱਪਰੋਂ ਜਿਹੜੇ ਪੱਤੇ ਹੋਣਗੇ ਬਿਲਕੁਲ ਐ ਹੋਣਗੇ ਜਿਵੇਂ ਹੱਥ ਜੋੜੇ ਹੁੰਦੇ ਆ, ਜਿਵੇਂ ਬਾਈ ਪੰਜਾਬ ਸ਼ਿੰਗਾਰ ਘੋੜੇ ਦੇ ਕੰਨ ਐ ਉਵੇਂ ਹੋਣਗੇ ਇਹਦੇ ਪੱਤੇ।
ਹਾਂਜੀ, ਠੀਕ ਹੈ ਜੀ।
ਹਾਂਜੀ ਬਾਈ,
ਠੀਕ ਹੈ ਜੀ। ਤੇ ਆਹ ਵੀਰ ਹੋਣੀਆਂ ਦਾ ਜਿਹੜਾ ਨੰਬਰ ਹੈ, ਆਪਾਂ ਕਾਰਡ ਜਿਹੜਾ ਉਹ ਦਿਖਾ ਦਿੰਦੇ ਹਾਂ ਤੇ ਕੰਟੈਕਟ ਕਰ ਸਕਦੇ ਆ।
ਹਾਂ ਬਾਈ, ਨੰਬਰ 9876561006।
ਹਾਂਜੀ
ਬਹੁਤ ਸਾਰੇ ਇਹੋ ਜਿਹੇ ਬਾਈ ਸਾਡੇ ਪ੍ਰਵਾਸੀ ਬੰਦੇ ਆ, ਮੈਂ ਕਿਸੇ ਨੂੰ ਨਹੀਂ ਕਹਿੰਦਾ, ਅਗਲੇ ਨੇ ਹਰੇਕ ਨੇ ਪਰਿਵਾਰ ਪਾਲਣਾ, ਪਰ ਆਪਣੀਆਂ ਜ਼ਮੀਨਾਂ ਦੋ ਦੋ ਕਨਾਲਾਂ ਕਿਰਾਏ ਤੇ ਲੈ ਕੇ ਉੱਥੇ ਬੈਠੇ ਆ ਬਾਈ, ਤਿੰਨ ਤਿੰਨ ਵੈਰਾਈਟੀਆਂ ਰੱਖੀਆਂ।
ਜੀ।
ਆਪਾਂ ਜਾ ਕੇ ਕਹਿਣੇ ਆ ਬਾਈ ਬੂਟਾ ਲੈਣਾ ਕਿੰਨੇ ਦਾ, ਕਹਿ ਦੇਣਗੇ 20 ਰੁਪਏ ਦਾ।
ਹਾਂਜੀ
ਆਪਾਂ ਕਹਿ ਦਿੰਦੇ ਆ ਬਾਈ ਮਹਿੰਗਾ, ਕਹਿਣਗੇ 14 ਵਾਲਾ ਲੈ ਜਾ, 12 ਵਾਲਾ ਲੈ ਜਾ।
ਜੀ।
ਹੁਣ ਜਿਹੜਾ ਬੰਦਾ ਤਿੰਨ ਚਾਰ ਚੀਜ਼ਾਂ ਰੱਖੀ ਬੈਠਾ, ਉਹ ਕਿਤੇ ਨਾ ਕਿਤੇ ਤਾਂ ਮਿਲਾਵਟਖੋਰੀ ਵੀ ਕਰੂਗਾ। ਇੱਕੋ ਵੈਰਾਈਟੀ ਤੇ ਕੰਮ ਕਰਦੇ ਆ, ਜਿਹੜੀ ਵੈਰਾਈਟੀ ਸਾਡੇ এনवायरमेंਟ ਦੇ ਅਨੁਕੂਲ ਹੈ, ਸਿਰਫ 12 ਪਾਣੀ ਸਾਲ ਚ ਲੈਂਦਾ, ਕਿਸਾਨ ਦੀ ਕਿਸਮਤ ਬਦਲ ਦੂ। ਜੇ ਕਿਸੇ ਨੇ ਭਰਮਾ ਲਾਉਣਾ ਕਿੱਲਾ, 2 ਕਿੱਲੇ, 5 ਕਿੱਲੇ, ਉਹ ਵੀ ਲਾ ਸਕਦਾ।
ਹਾਂਜੀ
ਇਹੋ ਜਿਹੀ ਡਾਇਗਰਾਮ ਬਣਾ ਕੇ ਸਮਝਾਵਾਂਗੇ, ਤੁਹਾਡੇ ਫਸਲ ਵੀ ਹੁੰਦੀ ਰਹੂਗੀ, ਛਪੈਦਾ ਵੀ ਨਿਕਲ ਜੂਗਾ। 9876561006 ਤੇ ਫੋਨ ਕਰ ਲਿਓ, WhatsApp ਤੇ ਆਪਦੇ ਖੇਤ ਦਾ ਨਕਸ਼ਾ ਭੇਜ ਦਿਓ। ਤੁਹਾਨੂੰ ਜਿਵੇਂ ਕੋਠੀ ਪਾਉਣ ਲੱਗੇ ਆਪਾਂ ਨਕਸ਼ੇ ਬਣਾ ਲੈਂਦੇ ਆ, ਤੇ ਦਰਖਤ ਲਾਉਣ ਵੇਲੇ ਸਾਡਾ ਕੋਈ ਲੇਆਊਟ ਹੀ ਨਹੀਂ।
ਹਾਂਜੀ
ਦਰਖਤ ਦੇ ਲਈ ਲੇਆਊਟ ਬਹੁਤ ਜ਼ਰੂਰੀ ਆ, ਸਾਨੂੰ ਪਤਾ ਹੋਵੇ ਕਿੱਧਰੋਂ ਸੂਰਜ ਚੜ੍ਹਦਾ, ਕਿੱਧਰੋਂ ਛਿਪਦਾ, ਕਿਵੇਂ ਪੂਰੀ ਇਹਨੂੰ ਧੁੱਪ ਰਾਹੀਂ ਖੁਰਾਕ ਬਣਾਉਣੀ ਹੈ।
ਹਾਂਜੀ
ਕੱਲੀ ਜ਼ਮੀਨ ਚੋਂ ਨਹੀਂ ਖੁਰਾਕ ਬਣਾਉਂਦਾ ਇਹ ਬਾਈ ਜੀ, ਹਵਾ ਚੋਂ, ਧੁੱਪ ਚੋਂ ਵੀ ਖੁਰਾਕ ਬਣਾਉਂਦਾ।
ਜੀ।
ਪ੍ਰਕਾਸ਼ ਸੰਸਲੇਸ਼ਣ ਕਿਰਿਆ ਰਾਹੀਂ ਹੀ ਇਹਨੇ ਖੁਰਾਕ ਬਣਾਉਣੀ ਹੁੰਦੀ ਆ।
ਹਾਂਜੀ
ਸਾਰੀਆਂ ਬਰੀਕੀਆਂ ਦਾ ਧਿਆਨ ਰੱਖ ਕੇ ਲਾਓ, ਫੇਰ ਕਾਮਯਾਬੀ ਆਉ। ਨਾ ਹੋਵੇ ਐਵੇਂ ਕਿਸੇ ਦੇ ਜਾਲ 'ਚ ਫਸ ਜਾਓ, ਮੁੜ ਕੇ ਆਖਿਆ ਤਾਂ 5 ਸਾਲ 8 ਸਾਲ ਉਡੀਕੀ ਜਾਊ ਵੀ ਹੋਇਆ ਤਾਂ ਹੈ ਨਹੀਂ।
ਹਾਂਜੀ। ਤੇ ਹਲਦੀ ਦਾ ਵੀ ਨਾਲ ਵੀਰੇ ਤੁਹਾਡਾ ਕੰਸੈਪਟ ਨਾਲ ਹਲਦੀ?
ਹਾਂਜੀ, ਹਲਦੀ ਦਾ ਬਾਈ ਜੀ ਕਿਸਾਨਾਂ ਨੂੰ ਅਸੀਂ ਕਹਿੰਦੇ ਆ ਵੀ ਥੋੜਾ ਥੋੜਾ ਫਸਲੀ ਚੱਕਰ ਬਦਲੋ, ਜੋ ਤੁਹਾਡਾ ਚੱਲਦਾ ਉਹਨੂੰ ਕਦੇ ਬ੍ਰੇਕ ਨਾ ਕਰੋ। 5 ਕਿੱਲੇ, 10 ਕਿੱਲੇ ਕਣਕ ਝੋਨਾ ਕੋਈ ਚੱਕਰ ਨਹੀਂ, ਪਰ ਬਾਈ ਤੁਸੀਂ ਇਹਨੂੰ ਇੱਕ ਕਨਾਲ ਅੱਧੀ ਕਨਾਲ ਤੋਂ ਸ਼ੁਰੂ ਕਰ ਲਓ, 2 ਕਨਾਲਾਂ ਤੋਂ ਕਰ ਲਓ, ਸਾਰੀ ਉਮਰ ਵਾਸਤੇ ਆਪਦਾ ਘਰ ਦਾ ਸੀਡ ਹੋ ਜਾਊਗਾ।
ਹਾਂਜੀ ਜੀ। ਹਾਂਜੀ
ਅਗਲੇ ਸਾਲ ਸੀਡ ਆਪਦਾ ਹੋਇਆ 100 ਕੁਆਂਟਲ ਝਾੜ ਆ ਬਾਈ।
ਜੀ।
ਸਬਜ਼ੀ ਮੰਡੀ ਦਾ ਜਿਹੜਾ ਮੰਦੇ ਤੋਂ ਮੰਦਾ ਹੋਲਸੇਲ ਦਾ ਰੇਟ ਵੀ 40 ਰੁਪਏ ਆ, ਤਾਂ ਵੀ ਬਾਈ 100 ਕੁਆਂਟਲ 4 ਲੱਖ ਦੀ ਫਸਲ ਨਿਕਲ ਜਾਂਦੀ ਆ।
ਹਾਂਜੀ
ਲਾਓ ਥੋੜੀ, ਬਹੁਤ ਭਰਾ ਕਹਿੰਦੇ ਆ ਕਿੱਲਾ 2 ਕਿੱਲੇ, ਮੈਂ ਫਿਰ ਹਰ ਵੀਡੀਓ 'ਚ ਲੋਕ ਸੁਣਦੇ ਆ ਤਾਂ ਮੈਂ ਇਹੀ ਕਹਿਣਾ, ਕੱਲ ਨੂੰ ਮੈਨੂੰ ਲਾਂਭਾ ਨਹੀਂ ਦੇਣਾ, ਥੋੜੀ ਤੋਂ ਸ਼ੁਰੂ ਕਰੋ, ਬਹੁਤ ਵਧੀਆ ਖੇਤੀ ਆ। ਤੁਹਾਨੂੰ ਲਾਉਣੀ ਸਿਖਾਵਾਂਗੇ, ਬੀਜਣੀ ਸਿਖਾਵਾਂਗੇ, ਪੱਟਣੀ ਸਿਖਾਵਾਂਗੇ, ਇਹਨੂੰ ਕਿਵੇਂ ਪ੍ਰੋਸੈਸ ਕਰਨਾ, ਕਿਵੇਂ ਸੇਲ ਕਰਨਾ, ਮਾਰਕੀਟਿੰਗ, ਸਾਰਾ ਕੁਝ ਅਸੀਂ ਬਾਈ ਫੁੱਲ ਜਾਣਕਾਰੀਆਂ ਦਿੰਨੇ ਆ।
ਹਾਂਜੀ।
ਜੇ ਕਿਸੇ ਭਰਾ ਨੇ ਮੈਥੋਂ ਬੀ ਨਹੀਂ ਲਿਆ, ਉਹ ਵੀ ਕੋਈ ਜਾਣਕਾਰੀ ਲੈਣੀ ਆ, ਜਦੋਂ ਮਰਜ਼ੀ ਫੋਨ ਕਰਕੇ ਲੈ ਸਕਦਾ ਬਾਈ।
ਠੀਕ ਹੈ ਜੀ। ਤੇ ਆਹ ਬਾਈ ਹੁਣੀਆਂ ਦਾ ਨੰਬਰ ਆਪਾਂ ਦਿਖਾ ਦਿੰਦੇ ਹਾਂ ਵੀਰ ਹੁਣੀਆਂ ਦਾ ਦੁਬਾਰਾ ਫਿਰ ਤੋਂ ਤੁਹਾਨੂੰ ਕਾਰਡ ਆ, ਇਹ 'ਤੇ ਤੁਸੀਂ ਸੰਪਰਕ ਜਿਹੜਾ ਉਹ ਕਰ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਪਾਂ ਕਾਮਧੇਨੂ ਕੰਪਨੀ ਤੋਂ ਵੀਰ ਜੀ।
ਜੀ
ਕਾਮਧੇਨੂ ਕੰਪਨੀ ਅੱਜ ਤੋਂ 50 ਸਾਲ ਪੁਰਾਣੀ ਕੰਪਨੀ ਹੈ ਜਿਹਦਾ ਸਰੀਆ ਆਉਂਦਾ, ਉਹੀ ਕੰਪਨੀ ਲੈ ਕੇ ਆਈ ਹੈ UPVC sheets.
ਹਾਂਜੀ। ਠੀਕ ਹੈ ਜੀ।
ਇਹ ਹਰ ਚਾਦਰ ਦਾ ਇਲਾਜ ਕਰਤਾ, ਜਿਹੜੀਆਂ ਵੀ ਦਿੱਕਤਾਂ ਸੀਗੀਆਂ ਕਿਸੇ ਵੀ ਸ਼ੀਟ 'ਚ, ਜਿਵੇਂ ਕਿ ਸੀਮੈਂਟਡ ਚਾਦਰਾਂ ਸੀ ਟੁੱਟ ਜਾਂਦੀਆਂ ਸੀ, ਲੋਹੇ ਦੀਆਂ ਚਾਦਰਾਂ ਸੀ ਉਹ ਤਪਦੀਆਂ ਸੀ, ਖੜਕਾ ਕਰਦੀਆਂ ਸੀ, ਖੜਕਾ ਕਰਨ ਤੋਂ ਬਾਅਦ ਉਹ ਗਲ ਜਾਂਦੀਆਂ ਸੀ ਕੁਝ ਟਾਈਮ ਬਾਅਦ।
ਹਾਂਜੀ ਜੀ। ਹਾਂਜੀ ਹਾਂਜੀ ਜੀ। ਹਾਂਜੀ
ਇਹ ਸਾਰੀਆਂ ਚੀਜ਼ਾਂ ਦਾ ਇਹਨੇ ਇਲਾਜ ਕਰਤਾ। ਸਭ ਤੋਂ ਪਹਿਲਾਂ ਇਹ ਗਰਮ ਘੱਟ ਹੁੰਦੀ ਹੈ ਜੀ, ਇਹ ਖੜਕਾ ਘੱਟ ਕਰਦੀ ਹੈ ਜੀ, ਔਰ ਸਭ ਤੋਂ ਵੱਡੀ ਗੱਲ ਇਹ ਗਲਦੀ ਨਹੀਂ।
ਹਾਂਜੀ ਜੀ। ਹਾਂਜੀ
ਜਿਵੇਂ ਪਸ਼ੂਆਂ ਦੇ ਲਈ, ਪਸ਼ੂਆਂ ਦੇ ਬਾਥਰੂਮ ਤੋਂ ਗੈਸਾਂ ਨਿਕਲਦੀਆਂ ਨੇ, ਉਹ ਲੋਹੇ ਨੂੰ ਗਾਲ ਦਿੰਦੀਆਂ ਨੇ, ਇਹ ਤੇਜ਼ਾਬ ਨਾਲ ਵੀ ਨਹੀਂ ਗਲਦੀ।
ਜੀ। ਹਾਂਜੀ ਜੀ। ਠੀਕ ਹੈ ਜੀ।
ਹਾਂਜੀ, ਤੇ ਕੀ ਇਹਦਾ ਰੇਟ ਕਿੱਥੋਂ ਸਟਾਰਟ ਹੁੰਦਾ ਜੀ ਇਹਦਾ?
ਇਹ ਮੋਟਾ ਮੋਟੀ 60 ਰੁਪਏ ਸਕੁਅਰ ਫੁੱਟ ਸ਼ੀਟ ਹੈ ਜੀ ਕਾਸਟ।
ਹਾਂਜੀ ਜੀ।
ਔਰ ਸਭ ਤੋਂ ਬੜੀ ਗੱਲ, ਇੱਕ ਚੀਜ਼ ਜ਼ਰੂਰ ਚੈੱਕ ਕਰਕੇ ਲਓ ਜੀ, ਕਾਮਧੇਨੂ ਕੰਪਨੀ ਦੀ ਹਰ ਚਾਦਰ ਤੇ ਸਟੈਂਪ ਹੈ ਜੀ।
ਹਾਂਜੀ ਜੀ।
ਕਾਮਧੇਨੂ ਕਲਰ ਮੈਕਸ UPVC sheet, 2.5 mm ਮੋਟੀ।
ਹਾਂਜੀ ਹਾਂਜੀ।
ਔਰ ਹਰ ਚੀਜ਼ ਅਸੀਂ ਕੋਈ ਜ਼ਬਾਨੀ ਨਹੀਂ ਕਹਿੰਦੇ, ਲਿਖਤਾ।
ਠੀਕ ਹੈ ਜੀ।
Sound proof, fire retardant, UV resistant, eco friendly, ਹਰ ਚੀਜ਼ ਲਿਖਤ ਦਿੱਤੀ ਆ, ਨਾ ਇਹ ਢਹਿ ਸਕੇ ਨਾ ਮਿਟ ਸਕੇ।
ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ ਜੀ?
ਹਾਂਜੀ
ਵੀ ਸਭ ਨੂੰ ਇੱਕੋ ਹੀ ਚੀਜ਼ ਹੈ ਵੀ ਹਰ ਕਿਤੇ ਪੰਜਾਬ, ਹਰਿਆਣਾ, ਰਾਜਸਥਾਨ 'ਚ ਮਿਲੂਗੀ, ਪੂਰੇ ਨਾਰਥ ਇੰਡੀਆ ਹਰ ਕਿਤੇ ਮਿਲਦੀ ਆ।
ਹਾਂਜੀ। ਜੀ।
ਤੁਸੀਂ ਕੰਪਨੀ ਦੇ ਟੋਲ ਫ੍ਰੀ ਨੰਬਰ ਤੇ ਕਾਲ ਕਰਕੇ ਪੁੱਛ ਸਕਦੇ ਹੋ, ਤੁਹਾਡੇ ਨੇੜੇ ਦਾ ਡੀਲਰ ਦੱਸ ਦਿੱਤਾ ਜਾਊਗਾ।
ਹਾਂਜੀ।
ਨੰਬਰ ਤੁਸੀਂ ਨੋਟ ਕਰ ਲਓ, 98550 71550, 98550 71550।
ਜੀ।
ਤੁਸੀਂ ਫੋਨ ਕਰੋ, ਤੁਹਾਨੂੰ ਨੇੜੇ ਦਾ ਡੀਲਰ ਦੱਸ ਦਿੱਤਾ ਜਾਊਗਾ ਜੀ।
ਠੀਕ ਹੈ ਜੀ। ਹਾਂਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਹੁਣ ਆਪਾਂ ਆਏ ਹਾਂ ਜੀ ਅੱਗੇ, ਤੇ ਇੱਥੇ ਜਿਹੜਾ ਉਹ ਹਾਲ ਬਣਿਆ ਹੋਇਆ, ਤੇ ਇਹ ਹਾਲ ਆਪਾਂ ਦੇਖਦੇ ਹਾਂ ਵੀ ਹਾਲ ਦੇ ਵਿੱਚ ਕਿਹੜੀਆਂ ਸਟਾਲਾਂ ਆਪਾਂ ਨੂੰ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਤੇ ਇਹਦੇ 'ਚ ਜ਼ਿਆਦਾ ਜਿਹੜੀਆਂ ਉਹ ਸਟਾਲਾਂ ਨੇ ਖਲ ਫੀਡ ਵਾਲੀਆਂ ਨੇ। ਆ ਸਾਹਮਣੇ ਜਿਹੜੀ ਉਹ ਸਟਾਲ ਲੱਗੀ ਹੋਈ ਹੈ ਇੱਥੇ ਕਾਰਗਿਲ ਵਾਲਿਆਂ ਦੀ ਸਟਾਲ ਹੈ। ਤੇ ਇਹਨਾਂ ਦੇ ਜਿਹੜੇ ਜਿਹੜੇ ਪ੍ਰੋਡਕਟ ਇੱਥੇ ਆਉਂਦੇ ਆ ਨਾ, ਖਲ ਫੀਡ ਹੋ ਗਈ ਜਾਂ ਨਵੇਂ ਪ੍ਰੋਡਕਟ ਆਉਂਦੇ ਆ, ਉਹ ਆਪੋ ਆਪਣੇ ਸਾਰੇ ਪ੍ਰੋਡਕਟ ਇੱਥੇ ਉਹ ਲੈ ਕੇ ਆਏ ਹੋਏ ਨੇ। ਤੇ ਆਹ ਵੀ ਬੀਟੈਕ ਐਗਰੋ ਇੰਡਸਟਰੀ ਦੇ ਇਹਨਾਂ ਦੇ ਕੋਲ ਆਹ ਜਿਹੜੇ ਪੱਖੇ ਨੇ ਫਾਰਮਾਂ ਦੇ ਵਿੱਚ ਲਾਉਣ ਵਾਸਤੇ ਹੈ ਨਾ, ਤੇ ਇਹ ਇੱਥੇ ਜਿਹੜੇ ਉਹ ਆਪਦੇ ਲੈ ਕੇ ਆਏ ਹੋਏ ਨੇ। ਸਾਰਾ ਫਾਰਮਾਂ ਵਾਸਤੇ ਜਿਹੜਾ ਉਹ ਸਮਾਨ ਹੈ। ਤੇ ਇਹਦਾ ਜਿਵੇਂ ਸਾਹਮਣੇ ਵਾਲਾ ਦਾ ਜਿਹੜਾ ਸਾਈਜ਼ ਵੀ ਲਿਖਿਆ ਹੋਇਆ, ਤੇ 60 ਬਾਈ ਜਿਹੜਾ ਉਹ 60 ਦਾ ਬੀਟੈਕ ਐਗਰੋ ਇੰਡਸਟਰੀ ਵਾਲਿਆਂ ਦਾ ਇਹ। ਇੱਥੇ ਖਲ ਫੀਡ ਵਾਲੀਆਂ ਬਹੁਤ ਜ਼ਿਆਦਾ ਸਟਾਲਾਂ ਨੇ, ਬਹੁਤ ਜ਼ਿਆਦਾ ਗਿਣਤੀ ਇੱਥੇ ਜਿਹੜੀ ਉਹ ਖਲ ਫੀਡ ਵਾਲੀਆਂ ਸਟਾਲਾਂ ਦੀਆਂ, ਜਾਂ ਜਿਹੜੇ ਪਸ਼ੂਆਂ ਦੇ ਨਾਲ ਸੰਬੰਧਿਤ ਜਿਹੜੀਆਂ ਉਹ ਕੰਪਨੀਆਂ ਨੇ ਜਿਹੜੀਆਂ ਉਹ ਦਵਾਈਆਂ ਬਣਾਉਂਦੀਆਂ ਨੇ, ਕੈਲਸ਼ੀਅਮ ਹੋ ਗਿਆ ਪਸ਼ੂਆਂ ਵਾਸਤੇ ਜਾਂ ਉਹਨਾਂ ਦੀ ਬਿਮਾਰੀ ਤੋਂ ਬਚਣ ਵਾਸਤੇ ਜਿਹੜੀਆਂ ਉਹ ਦਵਾਈਆਂ, ਐਵੇਂ ਦੀਆਂ ਸਾਰੀਆਂ ਇੱਥੇ ਸਟਾਲਾਂ ਨੇ। ਤੇ क्या क्या होता है सर आपकी स्टॉल पर?
हाँ जी सर।
क्या क्या होता है आपकी स्टॉल पर?
सर हमारे बेसिकली पशुओं, जो बड़े पशु हैं ना, एनिमल, उनके लिए सारा मेडिसिन, न्यूट्रिशन का सामान है।
जी। हाँ जी।
मक्की के अचार के डालने के लिए, फंगस भी बचाने के लिए प्रोडक्ट है।
हाँ जी।
बाकी आयोनिक कैल्शियम है, वाइब्राकाल जेल है।
जी।
बाकी सबसे अच्छा प्रोडक्ट है, यूनिक चीज़ है, फार्म को सैनिटाइज करने के लिए भी पर ऐसे भी प्रोडक्ट है, काफ़ी रेंज है हमारे पास प्रोडक्ट।
ਓਕੇ ਓਕੇ ਜੀ। ਜੀ, ਤੇ ਇਸ ਤਰ੍ਹਾਂ ਦੀਆਂ ਸਟਾਲਸ ਇਹ ਐਕਸਪੋ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ ਜਾਂ ਖੇਤੀਬਾੜੀ ਦੇ ਨਾਲ ਰਿਲੇਟਡ ਜਿਹੜੀਆਂ ਇੱਥੇ ਸਟਾਲਸ ਕੰਪਨੀਆਂ ਜਿਹੜੀਆਂ ਉਹ ਲੈ ਕੇ ਆਈਆਂ ਨੇ ਆਪੋ ਆਪਣੀਆਂ।
ਬਾਈ ਜੀ, ਸ਼ੁਭਮ ਮੈਕਵਲ ਫਾਰਮਾ ਤੋਂ ਲੈ ਕੇ ਆਏ ਹਾਂ। ਬਾਈ ਜੀ, ਆਪਣੇ ਪ੍ਰੋਡਕਟ ਤਾਂ ਸਾਰੀ ਰੇਂਜ ਆਉਂਦੀ ਹੈ, ਜਿੱਥੇ ਅਸੀਂ ਇੱਕ ਨਵਾਂ ਪ੍ਰੋਡਕਟ ਲੈ ਕੇ ਆਏ ਜੀ, ਦੂਧ ਉਤਾਰ ਲਿਕੁਇਡ।
ਜੀ।
ਜਿੱਥੇ ਤੁਸੀਂ ਦੇਖਦੇ ਹੋ ਕਈ ਵਾਰੀ ਦੁੱਧ ਗਾਂ ਜਾਂ ਮੱਝ ਮਿਲਦੀ ਨਾ ਹੋਵੇ, ਬੱਚਾ ਭੁੱਲ ਜਾਂਦੀ ਹੈ, ਜਾਂ ਕਈ ਵਾਰੀ ਕੀ ਹੁੰਦਾ ਠੰਡ ਦਿਨਾਂ 'ਚ ਕਾਫ ਵਗੈਰਾ ਦੀ ਡੈਥ ਹੋ ਜਾਂਦੀ ਹੈ, ਉੱਥੇ ਜਾਨਵਰ ਜਿਹੜਾ ਸਟ੍ਰੈਸ ਦੇ ਵਿੱਚ ਚਲਾ ਜਾਂਦਾ, ਦੁੱਧ ਨੂੰ ਚੜ੍ਹਾ ਜਾਂਦਾ। ਉਹਨਾਂ ਸਾਰੇ ਕੇਸਾਂ 'ਚ ਤੁਸੀਂ ਦੂਧ ਤਾਰ ਲਿਕੁਇਡ ਨੂੰ ਰਿਕਮੈਂਡ ਕਰ ਸਕਦੇ ਹੋ। ਅਤੇ ਬਾਕੀ ਉੱਪਰ ਤੁਸੀਂ ਦੇਖ ਰਹੇ ਹੋ ਸੇ ਨੋ ਟੂ ਆਕਸੀਟੋਸਿਨ।
ਜੀ।
ਜਿੱਥੇ ਕਈ ਵਾਰੀ ਕੀ ਹੁੰਦਾ ਫਾਰਮਰ ਆਕਸੀਟੋਸਿਨ ਦਾ ਟੀਕਾ ਲਾ ਕੇ ਫਿਰ ਬਸਵਾਉਂਦਾ। ਦੇਖੋ, ਇੱਕ ਤਰ੍ਹਾਂ ਦਾ ਰੱਬ ਨੇ ਅੰਦਰ ਨੈਚੁਰਲੀ ਆਕਸੀਟੋਸਿਨ ਹਾਰਮੋਨਸ ਪਸ਼ੂ ਦੇ ਅੰਦਰ ਦਿੱਤੇ ਹੁੰਦੇ ਨੇ। ਉਹਨਾਂ ਕਿਸੇ ਟੀਕਾ ਛੁਡਵਾਉਣ ਵਾਸਤੇ ਵੀ ਤੁਸੀਂ ਦੂਧ ਤਾਰ ਲਿਕੁਇਡ ਨੂੰ ਦੇ ਸਕਦੇ ਹੋ। 100 ml ਸਵੇਰੇ, 100 ml ਸ਼ਾਮ ਨੂੰ, ਦੁੱਧ ਚੋਣ ਤੋਂ 1 ਘੰਟਾ ਪਹਿਲੇ ਤੁਸੀਂ ਦੇ ਸਕਦੇ ਹੋ।
ਜੀ।
ਕਈ ਵਾਰੀ ਕੀ ਹੁੰਦਾ ਜੀ, ਸੂਣ ਤੋਂ ਬਾਅਦ ਦਿੱਕਤ ਆਉਂਦੀ ਹੈ ਜੀ, ਦੁੱਧ ਸਿਰਫ 50 ਗ੍ਰਾਮ, 100 ਗ੍ਰਾਮ ਥਣਾਂ ਦੇ ਵਿੱਚ ਰਹਿ ਜਾਂਦਾ ਹੈ। ਉਹਨਾਂ ਕੇਸਾਂ 'ਚ ਵੀ ਤੁਸੀਂ ਦੁੱਧ ਤਾਰ ਲਿਕੁਇਡ ਨੂੰ ਤੁਸੀਂ ਦੇ ਦਵਾ ਸਕਦੇ ਹੋ।
ਜੀ, ਇਹਦਾ ਪ੍ਰਾਈਸ ਕੀ ਰਹਿਣ ਵਾਲਾ ਜੀ ਸਰ?
ਇਹ ਭਾਜੀ, ਇਹਦਾ ਜਿਹੜਾ ਪ੍ਰਾਈਸ ਰਹੇਗਾ, 600 ਰੁਪਏ ਦਾ ਪ੍ਰਾਈਸ ਰਹੇਗਾ ਜੀ। ਦੁੱਧ ਤਾਰ ਲਿਕੁਇਡ 1 ਲੀਟਰ ਦੇ ਵਿੱਚ ਵੀ ਆ ਰਿਹਾ ਔਰ ਸਾਡਾ ਦੁੱਧ ਤਾਰ 3 ਲੀਟਰ ਦੀ ਪੈਕਿੰਗ ਦੇ ਵਿੱਚ ਵੀ ਆ ਰਿਹਾ ਜੀ।
ਜੀ। ਹਾਂਜੀ।
ਔਰ ਸਾਡੀ ਮੈਕਵਲ ਦੀ ਜਿਹੜੀ ਮੈਨੂਫੈਕਚਰਿੰਗ ਪਲਾਂਟ ਹੈ ਜੀ, ਉਹ ਆਪਣੀ ਹੈ ਜੀ। ਮੈਨੂਫੈਕਚਰਿੰਗ ਪਲਾਂਟ ਤੁਸੀਂ ਦੇਖ ਸਕਦੇ ਹੋ, ਮੈਕਵਲ ਫਾਰਮਾ ਕੰਪਨੀ ਹੈ ਔਰ ਸਾਡੀ ਮੈਨੂਫੈਕਚਰਿੰਗ ਪਲਾਂਟ ਵੀ ਸਾਡਾ ਆਪਣਾ ਗਲੋਬਲ ਸਰਚ ਫਾਰਮੂਲੇਸ਼ਨ ਰੋਹਤਕ ਦੇ ਵਿੱਚ ਪਲਾਂਟ ਲੱਗਿਆ ਮੈਕਵਲ ਫਾਰਮਾ ਦਾ ਜੀ।
ਜੀ।
ਮੈਨੂਫੈਕਚਰਿੰਗ ਪਲਾਂਟ ਆਦਾ ਦੇਗਾ ਜੀ ਸਾਡਾ।
ਠੀਕ ਹੈ ਜੀ।
ਬਹੁਤ ਸ਼ਾਨਦਾਰ ਪ੍ਰੋਡਕਟ ਮਾਰਕੀਟ ਦੇ ਵਿੱਚ ਲੈ ਕੇ ਆਏ ਆ, ਯੂਨੀਕ ਪ੍ਰੋਡਕਟ ਹੈ ਮਾਰਕੀਟ ਦੇ ਵਿੱਚ, ਬਹੁਤ ਸ਼ਾਨਦਾਰ ਰਿਜ਼ਲਟ ਤੁਹਾਨੂੰ ਮਿਲੇਗਾ ਦੁੱਧ ਦਾ ਲਿਕੁਇਡ।
ਹਾਂ, thank you ਜੀ।
Thank you ਭਾਜੀ, ਸ਼ੁਕਰੀਆ।
ਤੇ ਇੱਥੇ ਜਿਹੜੇ ਹਾਲ ਨੇ, ਇਹ ਤਿੰਨ ਚਾਰ ਹਾਲ ਨੇ, ਤੇ ਇਹ ਹਾਲ ਦੇ ਵਿੱਚ ਸਾਰੀਆਂ ਜਿਹੜੀਆਂ ਕੰਪਨੀਆਂ ਆਈਆਂ ਨੇ, ਕੁਛ ਕੁ ਤਾਂ ਪਸ਼ੂ ਵਾਲੀਆਂ ਦਵਾਈਆਂ ਉਹਨਾਂ ਕੋਲ ਜਾਂ ਖਲ ਫੀਡ ਵਾਲੀਆਂ ਕੰਪਨੀਆਂ ਹਨਾ, ਐਵੇਂ ਦੀਆਂ ਕੰਪਨੀਆਂ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇਗੀਆਂ। ਤੇ ਇਹ ਸਾਰੇ ਹਾਲ ਨੇ। ਮੈਂ ਕਿਹਾ ਆਪਾਂ ਤੁਹਾਨੂੰ ਸਾਰਾ ਜਿਹੜਾ ਇੱਕ ਵਾਰ ਉਹ ਦਿਖਾ ਦਿੰਦੇ ਹਾਂ ਵਿਊ। ਆਪਾਂ ਹੁਣ ਘੁੰਮਦੇ ਹਾਂ ਸਾਰਾ ਮੇਲਾ, ਅੱਗੇ ਦੀਆਂ ਸਟਾਲਾਂ ਦੇਖਦੇ ਹਾਂ ਤੇ ਇੱਥੇ ਵੀ ਪਸ਼ੂਆਂ ਦੇ ਨਾਲ ਸੰਬੰਧਿਤ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ ਆਹ ਕੰਪਨੀਆਂ ਆ ਗਈਆਂ ਸਾਰੀਆਂ ਪਸ਼ੂਆਂ ਦੀਆਂ ਜਿਹੜੀਆਂ ਦਵਾਈਆਂ ਬਣਾਉਂਦੀਆਂ ਨੇ, ਉਹ ਸਾਰੀਆਂ ਕੰਪਨੀਆਂ ਹਨਾ। ਤੇ ਇਹ ਜਿਹੜੀਆਂ ਇੱਥੇ ਸਟਾਲਾਂ ਨੇ, ਬਹੁਤ ਜ਼ਿਆਦਾ ਗਿਣਤੀ ਆ ਜਿਹੜੀ ਉਹ ਸਟਾਲਾਂ ਦੀ। ਸਟਾਲ ਲੱਗੀ ਹੋਈ ਹੈ, ਇਹਨਾਂ ਦੇ ਸਾਰੇ ਪ੍ਰੋਡਕਟ ਨੇ, ਤੇਲ ਹੋ ਗਿਆ, ਜਿਵੇਂ ਘੀ ਹੋ ਗਿਆ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਤੇ ਰਿਫਾਈਨਡ ਆਇਲ ਹੋ ਗਿਆ। ਵੀ ਇੱਥੇ ਕੁਛ ਪ੍ਰੋਡਕਟ ਆ ਗਏ ਜਿਨ੍ਹਾਂ ਦੇ ਹੇਅਰ ਆਇਲ ਹੋ ਗਏ ਜਿਵੇਂ, ਜਾਂ ਬਾਡੀ ਵਾਸ਼ ਹੋ ਗਏ, ਜਾਂ ਬਿਊਟੀ ਪ੍ਰੋਡਕਟ ਹੋ ਗਏ, ਇਹ ਵੀ ਇੱਥੇ ਜਿਹੜੇ ਉਹ ਐਵੇਂ ਦੇ ਪ੍ਰੋਡਕਟ ਵੀ ਜਿਹੜੇ ਉਹ ਹੈਗੇ ਨੇ। ਤੇ ਆਹ ਲਾਈਟਸ ਇਲੈਕਟ੍ਰੋਨਿਕ ਪ੍ਰੋਡਕਟ ਆ ਗਏ, ਤੇ ਆਹ ਮੈਨੂੰ ਲੱਗਦਾ ਸੋਲਰ ਲਾਈਟਸ ਨੇਗੀਆਂ, ਤੇ ਆਹ ਸੋਲਰ ਲਾਈਟਾਂ ਨੇ ਜਾਂ ਹੋਰ ਬੈਟਰੀਆਂ ਹੋ ਗਈਆਂ ਇਹਨਾਂ ਦੇ ਕੋਲ, ਐਵੇਂ ਦਾ ਸਾਰਾ ਸਮਾਨ ਆ। ਤਾਂ ਕੀ ਕੀ ਪ੍ਰਾਈਸ ਆ ਬਾਈ ਇਸਕਾ?
ਬਾਈ ਜੀ, ਇਹ ਸੋਲਰ ਲਾਈਟ ਹੈ, ਨਾਲੇ ਪਾਵਰ ਬੈਂਕ ਦਾ ਵੀ ਕੰਮ ਕਰੂ ਜੀ।
ਠੀਕ ਹੈ ਜੀ।
100 ਵਾਟ ਦਾ ਹੈ।
ਹਾਂਜੀ।
ਇਹ ਆਪ ਹੀ ਜਗ ਜਾਣਾ ਜੀ, ਆਪ ਹੀ ਬੁਝ ਵੀ ਜਾਂਦਾ ਜੀ।
ਠੀਕ ਹੈ ਜੀ।
100 ਵਾਟ ਦਾ ਹੈ ਪੂਰਾ।
ਅੱਛਾ ਜੀ।
ਇਹ ਹੁੰਦਾ ਤਾਂ 1990 ਰੁਪਏ ਦਾ ਜੀ, 1250 ਰੁਪਏ ਦਾ ਦੇ ਰਹੇ।
ਅੱਛਾ ਜੀ।
साल की गारंटी है, साल में कोई भी दिक्कत हो फ्री में बदल के नया मिलेगा।
ਠੀਕ ਹੈ ਜੀ।
हम पावर बैंक लेते हैं जी, अकेला पावर बैंक ही 1000 रुपए का आता है, लेकिन ये पावर बैंक का भी काम करेगा, मोबाइल चार्ज कर लो खेतों में बैठे और कहीं भी ले जाओ, पूरा रोशनी लो।
हाँ जी। जी। जी।
साथ में ये येलो लाइट भी है, वाइट लाइट भी है, पार्किंग लाइट भी है सर।
हाँ जी। ਜੀ, ਠੀਕ ਹੈ ਜੀ।
सर 1450, 1950 वाला आपको सिर्फ 1250 रुपये का मिलेगा।
ਠੀਕ ਹੈ ਜੀ।
इंडिया के किसी भी कोने में घर बैठे मंगा सकते हो।
हाँ जी।
हमारा व्हाट्सअप नंबर है 9592147010।
ਜੀ।
एक बार फिर से सुन लो नंबर, 9592147010 पे कॉल करो, व्हाट्सअप करो, घर बैठे मंगाओ।
ਹਾਂਜੀ, ਤੇ ਲਓ ਜੀ, ਐਵੇਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਇੱਥੇ, ਸੋਲਰ ਵਾਲੀਆਂ ਲਾਈਟਸ ਨੇ ਬਾਈ ਕੋਲ। PDFA ਮੇਲੇ ਦੇ ਵਿੱਚ ਨਾ ਜਿਹੜੀ ਉਹ ਪੁਸਤਕਾਂ ਵਾਲੀਆਂ ਸਟਾਲ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਤੇ ਆ ਵੀ ਇੱਥੇ ਜਿਹੜੀ ਉਹ ਸਟਾਲ ਆ, ਤੇ ਕ੍ਰੌਪ ਇਨਫੋਰਮੇਸ਼ਨ ਜਿਹੜਾ ਬਾਈ ਦਾ ਪੇਜ ਆ, ਉਹਨਾਂ ਦੀ ਇਹ ਸਟਾਲ ਲੱਗੀ ਹੋਈ ਹੈ ਇੱਥੇ। ਤੇ ਆਹ ਇੱਥੇ ਇਹਨਾਂ ਦੀਆਂ ਜਿਹੜੀਆਂ ਉਹ ਪਈਆਂ ਨੇ ਸਾਰੀਆਂ ਕਿਤਾਬਾਂ ਹਨਾ, ਜਿਹੜੀਆਂ ਖੇਤੀਬਾੜੀ ਦੇ ਨਾਲ ਸੰਬੰਧਿਤ ਨੇ। ਕ੍ਰੌਪ ਇਨਫੋਰਮੇਸ਼ਨ ਬਾਈ ਉਹ ਜਿਹੜਾ ਪੇਜ ਆ, ਉਹਨਾਂ ਦੀ ਇਹ ਸਟਾਲ ਲੱਗੀ ਹੋਈ ਆ। ਸਾਰੀਆਂ ਇਹਨਾਂ ਕੋਲ ਪੁਸਤਕਾਂ ਨੇ, ਜਾਂ ਹੋਰ ਕੁਛ ਜਿਹੜੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਜੀਵਨੀਆਂ ਹੋ ਗਈਆਂ ਜਿਹੜੀਆਂ, ਉਹ ਵੀ ਇੱਥੇ ਜਿਹੜੀਆਂ ਇਹਨਾਂ ਦੇ ਕੋਲ ਪੁਸਤਕਾਂ ਉਹ ਹੈਗੀਆਂ ਨੇਗੀਆਂ। ਆ ਇਹਨਾਂ ਦੀ ਇੱਥੇ ਸਟਾਲ ਆ, ਪੰਜਾਬ ਖੇਤੀ ਦਾ ਧੁਰਾ ਹੈ।
ਤੇ ਸਾਰੀਆਂ ਪੁਸਤਕਾਂ ਇੱਥੇ ਹੈਗੀਆਂ ਨੇ, ਖੇਤੀਬਾੜੀ ਨਾਲ ਸੰਬੰਧਿਤ ਨੇ ਜਾਂ ਕੁਝ ਹੋਰ ਨਾਵਲ, ਕੁਝ ਜੀਵਨੀਆਂ ਜਾਂ ਰਿਚ ਡੈਡ, ਇਹ ਬਹੁਤ ਫੇਮਸ ਮਸ਼ਹੂਰ ਪੁਸਤਕ ਜਿਹੜੀ ਇਹ ਹੋਈ ਹੋਈ ਸੀ ਵਾਲੀ। ਇੱਥੇ ਜਿਹੜੀ ਉਹ ਸਟਾਲ ਆ Sikh missionary college, Sikh missionary college ਦੀ ਵੀ ਇੱਥੇ ਜਿਹੜੀ ਉਹ ਸਟਾਲ ਹੈ, ਇਹਨਾਂ ਦੇ ਕੋਲ ਸਾਰੀਆਂ ਉਹ ਕਿਤਾਬਾਂ ਹੀ ਨੇ। ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਸਾਰੀਆਂ ਸਿੱਖ ਧਰਮ ਨਾਲ ਸੰਬੰਧਿਤ, ਸਿੱਖ ਧਰਮ ਨਾਲ ਸੰਬੰਧਿਤ ਜਿਹੜੇ ਸਵਾਲ ਜਵਾਬ ਹੋ ਗਏ, ਸਾਰੀਆਂ ਜਿਹੜੀਆਂ ਇੱਥੇ ਪੁਸਤਕਾਂ ਆਪਾਂ ਨੂੰ ਮਿਲਣਗੀਆਂ, ਸਿੱਖ ਧਰਮ ਨਾਲ ਸੰਬੰਧਿਤ ਜਿਹੜੀਆਂ ਉਹ ਮਿਲਣਗੀਆਂ। ਸਿੱਖ ਮਿਸ਼ਨਰੀ ਕਾਲਜ ਵੱਲੋਂ ਜਿਹੜੀ ਇਹ ਇੱਥੇ ਪ੍ਰਦਰਸ਼ਨੀ ਲਾਈ ਹੋਈ ਹੈ, ਪੁਸਤਕਾਂ ਦੀ ਪ੍ਰਦਰਸ਼ਨੀ ਲਾਈ ਹੋਈ ਹੈਗੀ।
नूडल्स बनेगा, मैगी बनेगा, पापड़ी बनेगा। डेमो देखो कैसे बनेगा, दिखा दो सर जी। ओ भाई जी इधर देखो, टिक्कियाँ सारे उसके अंदर में 15 टिक्कियाँ। ये देखो दिखा दे रहा हूँ, कोई भी शेप बनाओगे एक लगा देनी है। ये पेस्ट हमारा बेसन है, बेसन को डाल देना। बेसन बनाओ, चावल आटा बनाओ, दाल बनाओ, राइस बनाओ। हाँ भाई ले लो भाई जी। चलो थोड़ा पीस बचा हुआ जिसको चाहिएगा मांग के लेना, फिर प्रोडक्ट नहीं मिलेगा। ये देखो भाई जी, बोरा में ऑर्डर वाला माल है लुधियाने वाले का।
बोरा में पूरा है,
ये देखो जी, ये डायरेक्ट इधर देखो जी, ये डायरेक्ट तेल में कढ़ाई में छोड़ देना, मैगी रेडी, बेसन का शेप तैयार, डायरेक्ट ऑयल में डीप फ्राई। डिफरेंट डिजाइन बनाते हैं आप लोग, ऐसा देखो डिफरेंट शेप के सांचे को लगा दिए। पेस्ट हमारा बेसन है, बेसन बनाइए, चावल आटा बनाइए, दाल बनाइए, राइस बनाइए, जो भी आटा खानी है आपको, ओनली फॉर प्रेसिंग ले लो सर जी। ये बच्चे लोग भी आटा डालेगा, प्रेस करेगा, सादा प्लेन चकली, रिंग को रोटेट करो, डिजाइन चेंज, साउथ का मुरकू, बम्बई का चकली रेडी।
ये वाला बना, ये वाला।
छोटी छोटी बनाओगे, छोटी छोटी कट कर देने का, दबा के छोड़िएगा। दाल का बढ़िया बना लो, छोटी छोटी मूंग दाल उड़ीद दाल की बड़ी निकाल लो।
पकौड़ा,
ये पकौड़ा इधर देखो, पास्ता बनाओगे पास्ता भी बने, कोई भी शेप बनाओ एक लगा दिए। पोटैटो को उबाल लेना, पोटैटो बॉईल करके स्मैश कर डाल देना, उसका भी बने। जो भी पेस्ट खाती हो आप लोग, straight only for pressing, press करते हैं सादी प्लेन पापड़ी, प्रेशर भी दो और रिंग को रोटेट को डिजाइन चेंज, पास्ता ready, rotating design, rotate ही सादा आ गया।
100 ਰੁਪਏ ਦੇ ਵਿੱਚ
चलो लेनी है ले लो,
ਹਾਂ, 100
एक एक हम भी लेंगे।
एक ले लो भाई, इसमें लगेगा, यूज आएगा, यूजफुल आइटम है सर।
ਦਾ ਆ ਲਓ ਵੀ, ਨਾਲ ਦੀ ਨਾਲ ਵਿਕੀ ਵੀ ਜਾਂਦੀਆਂ ਨੇ ਇਹ।
ये काम नहीं वस्तु, घर में खरीदोगे घर पे, एक आपको भी दे दूं, एक आप भी ले लो।
ਹਾਂਜੀ,
ये हम भी
हाँ जी पे नहीं इधर, अरे ये
ਆਹ ਦੇਖੋ ਨਾਲ ਦੀ ਨਾਲ ਸੇਲ ਵੀ ਹੋ ਰਹੀਆਂ ਨੇ, ਨਾਲ ਦੀ
हम
सारे सेल
ਨਾਲ ਵਿਕ ਰਹੀਆਂ ਨੇ।
ले आए हैं, सिक्किम लेकर जा रहे हैं।
होती है, कोई प्रॉब्लम।
ਲੈ ਕੇ ਜਾ ਰਹੇ ਹੋ ਆਪ?
यूजफुल आइटम है, कंपनी फर्स्ट 100 रुपये, ओनली 100 के 100 रुपये का आइटम
ਜੀ ਜੀ, ਸਿੱਕਮ, ਸਿੱਕਮ ਸੇ ਹੋ ਆਪ?
सिक्किम, सिक्किम।
जी,
हाँ,
ਆ ਸਿੱਕਮ ਤੋਂ ਆਏ ਹੋ, special ਆਏ ਹੋ PDFA ਦੇਖਣੇ?
कंपनी फर्स्ट टाइम, but south India
स्पेशल PDF के लिए
जी, ये
ओके ओके ओके।
हम सिक्किम से आए हैं।
ओनली फॉर प्रेसिंग।
पहले भी आए हो कभी?
नहीं, ये बार
ये देखो,
फर्स्ट टाइम आए हो?
आया स्टूडेंट से हम।
ये डायरेक्ट ऑयल में डीप फ्राई करना है। ये।
ओके।
आप सभी का PDFA 2026 के अंदर मैं Rahul Kanojia star smart bikes private limited की तरफ से हार्दिक आपका welcome करता हूं। जैसा कि आपको पता है, हम पिछले साल भी आए थे, आप लोगों ने बहुत प्यार की दिया हमें, काफ़ी सराहना करी, हमारी सर्विसें लेके देखी और अब आप लोग हमारे ऊपर ट्रस्ट करने लग गए हो। तो सबसे पहले मैं अपनी ऑडियंस का, जितने भी यहाँ पे हमारे ग्राहक हैं और जो आगे जाके बनने वाले हैं, उनका thank you feel करता हूँ। हाँ जी, तो जैसे आपने देखा था पिछली बार हम लोग क्लोज बॉडी के अंदर आपके लिए पैसेंजर लेके आए थे।
और सोशल मीडिया पे और जितने भी पर्सनली जिस तरीके से लोग मिले, उन्होंने उसकी तारीफ़ करी और साथ में मुझे एक सजेशन दिया था कि सर प्लीज़ इसको आप क्लोज बॉडी के अंदर भी डेवलप करो, लोडर के अंदर डेवलप करो। आपकी फरमाइश पे मैंने इसको लोडर के अंदर अब डाल दिया है। आप देख सकते हो कैपेसिटी, क्वालिटी, हर चीज़ में, कलर के अंदर शायद आपको पसंद आ रहा होगा।
क्या प्राइस कितना रहने वाला है जी इसका?
सर ये मैं आपको ऑन रोड प्राइसेस बताऊंगा सारे के सारे, कोई हिडन चार्जेस नहीं है।
जी जी।
Star smart bikes private limited के आप किसी भी शोरूम पे जाके आपको ये प्राइसेस मिलेंगे।
हाँ जी।
Close body loader sir, lithium lead acid दोनों के अंदर अवेलेबल है।
जी। हाँ जी।
लेड एसिड के अंदर अगर आप लेते हो ये आपको सर 190 का पड़ेगा।
जी। जी।
इसके अंदर आपकी 5 बैटरी आएंगी और 150 एम्पियर की आएगी।
जी।
मार्केट में 130, 140 ये सब नहीं जो मार्केट में चल रहा है।
हाँ जी।
जो मैं दे रहा हूँ 150 एम्पियर की एक बैटरी आपको दे रहा हूँ।
जी।
बैटरी एवरेज आपको दूसरे लोडर से 20-25 किलोमीटर की ज़्यादा रेंज देगी आप वो बैटरी।
जी।
वहीं पे आपका आपने जो सबसे ज़्यादा पसंद किया हमारा लोडर, और आज बस सुपर एक्स, सुपर एक्स इस मॉडल ने कर रखा है।
हाँ जी। हाँ जी।
ये आपका जेनरिक सुपर एक्स मॉडल आ जाता है।
जी।
4x6 capacity, 7 quintal load capacity, ठीक है जी।
हाँ जी। जी।
अप्रूव्ड, गवर्नमेंट अप्रूव्ड, कोई चीज़ ऐसी नहीं कि भाई छोटा अप्रूव्ड है और बड़ा दे रहे हैं, नहीं, बड़ा लोडर अप्रूव्ड क्वालिटी।
हाँ जी। जी। हाँ जी।
चैसिस के अंदर मैंने कुछ चेंजेस किए इस बार, हमारे जो ग्राहक हैं उनको और पसंद आ रही है।
जी। हाँ जी।
मार्केट में सारे डबल चेसिस, डबल चेसिस कहते हैं।
जी।
सर बताऊं, नहीं पता वो क्या होता है, क्या स्टैंडर्ड है क्या नहीं है। स्टैंडर्ड ये है टेट्रा चेसिस, डबल नहीं कुछ नहीं, टेक्निकली इंजीनियरिंग के हिसाब से टेट्रा चेसी।
जी। हाँ जी।
चेसिस पाइप्स आप देख रहे हो, आउटर आप देख रहे हो, ठीक है जी।
जी। हाँ जी।
इवन जो हिंजेस है ई रिक्शे के, आप ये देख रहे हो।
जी। हाँ जी।
इस चेसिस को अगर आप कंडे पे या किसी भी वेइंग मशीन के ऊपर रखते हो, मेरी गारंटी है सर, ठीक है, बिना डाले के, बिना किसी कंपोनेंट के, सिर्फ चेसी का वेट 185 प्लस निकलेगा, ठीक है जी।
हाँ जी। हाँ जी। जी। ਓਕੇ ਜੀ।
185 किलो की सिर्फ चेसिस, ऊपर से आपको 7 क्विंटल के साथ 100 किलोमीटर की range star smart bikes private limited super X में अपना दे रहा है।
हाँ जी। जी। हाँ जी।
वहीं पे अब हम पैसेंजर की तरफ आ जाते हैं। लास्ट टाइम जो आपने पैसेंजर्स देखे थे और अभी जो आप पैसेंजर्स देख रहे हो, इसके अंदर आपको काफ़ी अंतर दिख रहा होगा।
हाँ जी।
सबसे पहले तो ये ब्रॉड साइड आ गया आपकी, चौड़ाई इसकी बढ़ा दी गई है।
जी। हाँ जी।
पाइप क्वालिटीज़ आप देख रहे हो, कलर क्वालिटी आप देख रहे हो, इवन की हर कंपोनेंट जो अब लगा हुआ है पिछले साल के मुकाबले एकदम और बढ़िया।
जी। जी। हाँ जी।
Because हमारा एक ही मिशन है, एक ही विज़न है, डेवलप करो बेहतरीन से बेहतरीन, कस्टमर को क्वालिटी मिले, क्वांटिटी मिले, कंफर्ट मिले, सर्विस मिले।
जी। हाँ जी। जी। हाँ जी।
जितनी भी इसकी बॉडी आपकी आ जाती है 100% मिग वेल्डिंग के साथ विद 2K colour.
जी। जी।
बाकी स्टीरियो अपग्रेड हो गए सर, पर्दे अपग्रेड हो गए, बार लाइट्स और बढ़िया आ रही हैं और ये अप्रूव्ड है, सारी गवर्नमेंट से अप्रूव्ड है।
हाँ जी। हाँ जी। ਓਕੇ ਜੀ।
कुछ ऐसा नहीं है कि मतलब आप कोई ऐसी एसेसरी लगा रहे हो जो आपको बाद में दिक्कत आए या कुछ। कंपनी फिटिंग, कंपनी फिटिंग आ रही है विद आपको वारंटीज आ रही है।
ਜੀ, ਕੰਪਨੀ ਫਿਟਿੰਗ ਹੈ ਜੀ। जी। हाँ जी।
मोबाइल चार्जर मैंने इंक्लूड किया है इसके अंदर विद आपका होल्डर विद हैवी वो आपको और बढ़िया आने वाला है।
ਓਕੇ ਜੀ। हाँ ਹਾਂਜੀ।
और सबसे बेहतरीन चीज़ ये लिथियम के अंदर है।
ਜੀ।
सबसे पहले तो आप इसका यूटिलिटी बॉक्स देखो,
ਹਾਂਜੀ।
ये आपका यूटिलिटी बॉक्स आ जाता है।
ਜੀ।
इतना स्पेस आपको रिक्शे के अंदर मिल रहा है।
ਹਾਂਜੀ।
और जितने भी इसके टेक्निकल कंपोनेंट्स हैं वो हमने इस साइड कर दी, जो सेपरेटेड है आपको यहाँ से नहीं दिख रहा, कोई दिक्कत नहीं आएगी।
ਜੀ। ਹਾਂਜੀ।
ये आपके कंपोनेंट्स आ गए,
ਜੀ।
स्पेस आ जाता है। पीछे जो स्पेस आ गया उसके अंदर आपकी बैटरी आ रही है।
ਜੀ।
बाकी ग्राउंड क्लियरेंस मार्केट में सबसे ज़्यादा, लेग स्पेस सबसे ज़्यादा, ये चीज़ें आ गई सर।
ਜੀ।
इसके अंदर आपको कलर मिल जाते हैं, रेड कलर। अच्छा, ये आप किसी भी मॉडल के अंदर ले सकते हो, वेदर वो जो आपने लोडर पे ब्लू देखा, जो कि आप पैसेंजर पे देख रहे हो, ग्रे कलर, रेड कलर, ग्रीन कलर हमारा भी आ रहा है।
ਜੀ। हाँ जी। ਜੀ। ਹਾਂਜੀ। ਜੀ। ਹਾਂਜੀ।
ठीक है जी। तो ये सारी आपको स्टार स्मार्ट बाइक्स के अंदर अब ये चीज़ें देखने के लिए मिल रही है।
ਜੀ। ਤੇ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਸਟਾਲਾਂ, ਸਾਰੀਆਂ ਦੁਕਾਨਾਂ, ਪਸ਼ੂਆਂ ਦਾ ਜਿਹੜੀਆਂ ਸਮਾਨ ਆ ਸਾਰਾ, ਮੂਹਰੀਆਂ ਹੋ ਗਈਆਂ ਜਿਵੇਂ, ਜਾਂ ਹੋਰ ਸਜਾਵਟੀ ਸਮਾਨ ਹੈ ਨਾ, ਆਹ ਘੁੰਗਰੂ ਵਾਲੇ ਹੋ ਗਏ ਨਾ, ਸਾਰਾ ਸਜਾਵਟੀ ਸਮਾਨ ਆ ਇਹ ਪਸ਼ੂਆਂ ਦਾ। ਤੇ ਬਹੁਤ ਸਾਰੀਆਂ ਇਹ ਸਟਾਲਾਂ ਨੇ। ਤੇ ਇੱਧਰ ਇਹ ਜਿਹੜੇ ਉਹ ਮੁਕਾਬਲੇ ਵੀ ਹੁੰਦੇ ਨੇ, ਸਾਹਮਣੇ ਜਿਹੜਾ ਉਹ ਹਾਲ ਬਣਿਆ ਹੋਇਆ ਉਹਦੇ 'ਚ ਜਿਹੜੇ ਪਸ਼ੂਆਂ ਦੇ ਮੁਕਾਬਲੇ ਹੋ ਰਹੇ ਨੇ। ਤੇ ਆਹ ਸਾਰਾ ਪਸ਼ੂਆਂ ਦਾ ਸਮਾਨ ਆ, ਮੂਹਰੀਆਂ ਹੋ ਗਈਆਂ, ਸੰਗਲੀਆਂ ਹੋ ਗਈਆਂ, ਸਾਰਾ ਹੈ ਨਾ, ਤੇ ਐਵੇਂ ਦਾ ਸਾਰਾ ਸਮਾਨ ਆ ਇਹਨਾਂ ਦੁਕਾਨਾਂ 'ਤੇ ਜਿਹੜਾ ਉਹ ਹੈਗਾ। ਤੇ ਬਾਈ ਤੁਹਾਡੀ ਦੁਕਾਨ ਵੀਰੇ, ਕੀ ਕੀ ਹੁੰਦਾ ਬਾਈ ਤੁਹਾਡੇ ਕੋਲ, ਕਿਹੜਾ ਕਿਹੜਾ ਲੈ ਕੇ ਆਏ ਹੋ ਸਮਾਨ ਅੱਜ ਇੱਥੇ?
ਪਸ਼ੂਆਂ ਦੇ ਲੈ ਕੇ ਆਏ ਜੀ, ਘੋੜੇ ਦਾ ਲੈ ਕੇ ਆਏ ਆ।
ਪਸ਼ੂਆਂ ਤੇ ਘੋੜਿਆਂ ਦਾ ਹੈ।
ਹਾਂਜੀ।
ਤੇ ਪਸ਼ੂਆਂ ਤੇ ਘੋੜਿਆਂ ਦਾ ਸਾਰਾ ਬਾਈ ਹੁਣੀਆਂ ਕੋਲ ਸਜਾਵਟੀ ਤੁਸੀਂ ਦੇਖ ਲਓ ਸਮਾਨ। ਆਹ ਕੀ ਦਾ, ਘੋੜਿਆਂ ਦਾ ਇਹ?
ਇਹ ਘੋੜਾ।
ਘੋੜਿਆਂ ਦਾ ਗਲੇ 'ਚ ਪਾਉਣ ਨੂੰ ਨਾ, ਹਾਂ, ਘੋੜਿਆਂ ਵਾਸਤੇ ਸਮਾਨ ਆ ਬਾਈ ਕਹਿੰਦਾ, ਇਹ ਸਾਰਾ ਸਜਾਵਟੀ ਸਮਾਨ ਹੋ ਗਿਆ।
ਹਾਂਜੀ।
ਤੇ ਆਹ ਵੀ ਗਲ ਦੇ ਵਿੱਚ ਪਾਉਣ ਨੂੰ ਸਾਰਾ ਸਜਾਵਟੀ ਸਮਾਨ। ਜਿਹੜੇ ਸ਼ੌਂਕ ਰੱਖਦੇ ਆ ਬਾਈ, ਜਿਨ੍ਹਾਂ ਨੂੰ ਸ਼ੌਂਕ ਆ ਨਾ ਇਹ ਚੀਜ਼ਾਂ ਦਾ, ਤੇ ਉਹਨਾਂ ਵਾਸਤੇ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ, ਪਿਆਰ ਨਾਲ ਰੱਖਦੇ ਨੇ। ਲੈ ਵੀ ਆਹ ਵੀ ਸ਼ੌਂਕੀ ਬੰਦਿਆਂ ਦੇ ਕੰਮ ਨੇ ਹਨਾ, ਇੱਕ ਤੋਂ ਇੱਕ ਤਰੀਕੇ ਦੀਆਂ। ਕੋਈ ਕਿਸੇ ਦਾ ਮੂੰਹ ਜਿਹੜਾ ਉਹ ਸ਼ੇਰ ਵਾਲਾ, ਆਹ ਦੇਖੋ ਲੈ, ਕਮਾਲ ਕਮਾਲ ਦੀਆਂ ਜਿਹੜੀਆਂ ਸੋਟੀਆਂ ਨੇ, ਕਿਸੇ ਦੇ ਘੋੜਾ ਬਣਿਆ ਹੋਇਆ। ਰੇਟ ਵੀ ਵੱਖੋ ਵੱਖਰੇ ਨੇ ਇਹਨਾਂ ਦੇ।
ਕਿੰਨੇ ਦੀ ਹੈ ਵੀਰੇ ਆਹ?
ਕੀ ਰੇਟ ਆ ਬਾਈ ਇਹਨਾਂ ਦਾ?
ਇਹਦੇ 1800 ਰੁਪਏ ਜੀ।
1800 ਦੀ ਆ ਬਾਈ ਆ ਕਹਿੰਦਾ, ਤੁਸੀਂ ਦੇਖ ਲਓ ਘੋੜਾ ਬਣਿਆ ਹੋਇਆ ਉੱਥੇ, ਜਿਹੜੇ ਬਾਈ ਸ਼ੌਕੀਨ ਨੇ।
ਹਾਂਜੀ, ਆ 1600 ਦੇ ਨੇ ਜੀ। ਤੇ ਆਹ
ਆ 1600 ਦੀਆਂ। ਰੇਟ ਤੁਸੀਂ ਦੇਖ ਲਓ, ਕਿਸੇ ਦਾ 1800, ਕਿਸੇ ਦਾ 1600, ਇੰਨੀਆਂ ਮਹਿੰਗੀਆਂ ਮਹਿੰਗੀਆਂ ਨੇ ਇਹ। ਤੇ ਆਹ ਸਾਰਾ ਉੱਪਰ ਕਲਾ ਦੇਖੀ ਕੀਤੀ ਹੋਈ ਆ ਇਹਦੇ ਉੱਪਰ ਬਹੁਤ ਸੋਹਣੀ, ਆਹ ਘੋੜਾ ਬਣਾਇਆ ਹੋਇਆ ਉੱਪਰ ਇਹਦੇ ਤੁਸੀਂ ਦੇਖੋ। ਤੇ ਇੱਥੇ ਜਿਹੜੇ ਉਹ ਸਾਰੇ ਪਸ਼ੂਆਂ ਦੇ ਮੁਕਾਬਲੇ ਹੁੰਦੇ ਨੇ, ਤੇ ਇੱਧਰ ਸਾਰਾ ਉਹ ਮੁਕਾਬਲਾ ਜਿਹੜਾ ਉਹ ਚੱਲ ਰਿਹਾ, ਤੇ ਸਾਰੇ ਇੱਥੇ ਇਸ ਤਰ੍ਹਾਂ ਬੈਠ ਕੇ ਮੁਕਾਬਲਾ ਜਿਹੜਾ ਉਹ ਦੇਖਦੇ ਨੇ। ਬਹੁਤ ਵੱਡਾ ਇਹ ਹਾਲ ਆ, ਸਾਹਮਣੇ ਮੁਕਾਬਲਾ ਜਿਹੜਾ ਉਹ ਚੱਲ ਰਿਹਾ।
ਅੰਗਰੇਜ਼ ਨੂੰ ਮੇਰੀ ਅਪੀਲ ਹੈ ਕਿ ਕਈ ਬੱਚੀਆਂ ਬਾਹਲੀਆਂ ਚੰਗੀਆਂ ਨੇ, ਉਹਨਾਂ ਦੀਆਂ ਵਧੀਆ ਜਿਹੀਆਂ ਫੋਟੋਆਂ ਲਓ, ਆਪਾਂ ਅਗਲੇ ਸਾਲ ਮੇਲੇ ਤੇ ਵੀ ਲਾਉਣੀਆਂ ਨੇ। ਮਾਨ ਫੋਟੋਗ੍ਰਾਫੀ ਤੋਂ ਅੰਗਰੇਜ਼ ਸਾਡਾ ਭਰਾ ਘੋੜਿਆਂ ਦੇ ਵਿੱਚ ਬੜੀ ਫੋਟੋਗ੍ਰਾਫੀ ਕਰਦੇ ਨੇ, ਮੈਨੂੰ ਲੱਗਦੀ ਵਿਆਹ ਵੀ ਭੁਗਤਾ ਦਿੰਦੇ ਵਿੱਚ ਨੂੰ।